ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੰਜਾਬ ਰਾਜ ਪੈਨਸ਼ਨਰ ਮਹਾਸੰਘ ਦੇ ਜਨਰਲ ਸੈਕਟਰੀ BS Saini ਜੀ ਨੇ, ਉਹਨਾਂ ਨੇ ਡਾਟਾ ਇਕੱਠਾ ਕੀਤਾ ਕਿ ਉਹਨਾਂ ਦੇ ਸਾਰੇ ਪੰਜਾਬ ਦੇ ਪੈਨਸ਼ਨਰ ਦੇ ਨਾਲ ਸੰਪਰਕ ਕੀਤਾ ਹੈ, ਆਪਣੀ ਮੀਡੀਆ ਦੇ ਵਿੱਚ ਰਾਹੀਂ ਵੀ, ਉੱਦਾਂ ਵੀ ਫੋਨ ਕਰਕੇ ਉਹਨਾਂ ਦੇ ਕੋਲ ਉਹਨਾਂ ਦੇ ਜਿਹੜੇ 35 ਰਿਟ ਪਟੀਸ਼ਨਰ ਦੇ ਕਈ 400 ਪੈਨਸ਼ਨਰਸ ਨੇ, ਜਿਹੜੇ ਪਟੀਸ਼ਨਰਸ ਨੇ, ਉਹਨਾਂ ਨੇ ਸੰਪਰਕ ਕੀਤਾ ਤੇ ਉਹਨਾਂ ਨੇ ਦੋ ਤਿੰਨ ਵਕੀਲਾਂ ਦੇ ਨਾਲ ਗੱਲ ਵੀ ਕੀਤੀ ਹੈ ਤੇ ਸੁਪਰੀਮ ਕੋਰਟ ਦੇ ਵਕੀਲਾਂ ਦੇ ਨਾਲ। ਹੁਣ ਸੁਪਰੀਮ ਕੋਰਟ ਜਾਣ ਵਾਸਤੇ ਖਰਚਾ ਵੀ ਜ਼ਿਆਦਾ ਹੁੰਦਾ ਤੇ ਜ਼ਿਆਦਾ ਪੈਸੇ ਦੇਣੇ ਆ। ਹੁਣ ਇੱਥੇ ਅਸੀਂ 2-3 ਹਜ਼ਾਰ ਰੁਪਈਆ ਇਕੱਠਾ ਕਰੀ ਜਾਂਦੇ ਸੀ ਅਸੀਂ ਤੇ ਸਟੇ ਵੀ ਲਈ ਜਾਂਦੇ ਸੀ। ਕੰਪਿਊਟੇਸ਼ਨ ਸੰਬੰਧੀ ਜਿਹੜੀ ਹੈ ਦੁਬਾਰਾ ਮੀਟਿੰਗ ਕੀਤੀ ਸੀ ਤੇ ਲੁਧਿਆਣਾ, ਉੱਥੇ ਜਿਹੜੀ ਪੈਨਸ਼ਨਰ ਦੀ ਇਸੇ ਇਸ਼ੂ ਤੇ ਜਿਹੜੀ ਹੈ ਸੁਪਰੀਮ ਕੋਰਟ ਜਾਣ ਵਾਸਤੇ ਪੈਨਸ਼ਨਰ ਮਹਾਸੰਘ ਦੇ ਜਿਹੜੇ ਮੁਖੀ ਨੇ ਆਪਣੇ ਵਿਚਾਰ ਰੱਖੇ ਹੈ, ਆਪਾਂ ਨੂੰ ਕੀ ਕਰਨਾ ਚਾਹੀਦਾ। ਉੱਥੇ ਇਹ ਫੈਸਲਾ ਹੋਇਆ ਕਿ ਜਿਹੜਾ ਸੁਪਰੀਮ ਕੋਰਟ ਜਾਣ ਵਾਸਤੇ ਵਧੀਆ ਤੋਂ ਵਧੀਆ ਵਕੀਲ ਕੀਤਾ ਜਾਵੇ ਤੇ ਜਿਹੜੇ ਕਿ ਆਪਣੇ ਪੈਨਸ਼ਨਰ ਨੂੰ ਵੀ ਜਿਹੜੀ ਅਪੀਲ ਕਰਦੇ ਹਾਂ ਕਿ ਜਿਹੜਾ ਮਾੜਾ ਵਕੀਲ ਨਾ ਕਰੀਏ, ਕਿਉਂਕਿ ਇਹ ਕੇਸ ਵਾਸਤੇ ਸਾਰਾ ਭਾਰਤ ਵਰਸ਼ ਦੇ ਪੈਨਸ਼ਨਰ ਸਾਡੇ ਵੱਲ ਨਿਗਾਹ ਕਰਕੇ ਦੇਖ ਰਹੇ ਨੇ। ਇਹਦਾ ਜਿਹੜਾ ਇਫੈਕਟ ਅਸੀਂ ਸਾਰੇ ਭਾਰਤ ਵਰਸ਼ ਦੇ ਹੀ ਪੈਣਾ ਸੀ। PP number ਜਿਹੜਾ 9426 ਮਿਤੀ 2023 ਦੇ ਵਿੱਚ Sheela Devi and others versus State of Punjab and others ਸਮੇਤ 807 ਰਿਟਾਂ ਨੂੰ ਜਿਹੜਾ ਹੈ 27/11/2024 ਨੂੰ ਪੰਜਾਬ ਹਰਿਆਣਾ ਹਾਈ ਕੋਰਟ ਨੇ ਡਿਸਮਿਸ ਕਰ ਦਿੱਤਾ ਸੀ। ਇਹਨਾਂ ਰਿਟਾਂ ਦੇ ਉੱਪਰ ਸਟੇ ਆਰਡਰ ਲੈਣ ਦੇ ਲਈ ਕੰਪਿਊਟੇਸ਼ਨ ਦੀ ਰਿਕਵਰੀ 15 ਸਾਲ ਦੀ ਥਾਂ ਤੇ 10 ਸਾਲ 8 ਮਹੀਨੇ ਕਰਵਾਉਣ ਦੇ ਲਈ ਸੁਪਰੀਮ ਕੋਰਟ ਦੇ ਵਿੱਚ ਕੇਸ ਪਾਇਆ ਜਾ ਰਿਹਾ ਹੈ, ਕਿਉਂਕਿ ਦਿੱਲੀ ਅਤੇ ਰਾਜਸਥਾਨ ਜਿਹੜੀ ਕਿ ਸਟੇ ਦੇ ਫੈਸਲੇ ਜਿਹੜੀ ਹੈ 9% ਵਿਆਜ ਸਮੇਤ ਵਾਪਸ ਕਰਨ ਦੇ ਲਈ ਆਰਡਰ ਹੋ ਚੁੱਕੇ ਹਨ। ਤੇਲੰਗਾਨਾ ਜਿਹੜੀ ਹੈ ਹਾਈ ਕੋਰਟ ਹੈਦਰਾਬਾਦ ਨੇ ਵੀ ਜਿਹੜਾ 28/11/2024 ਨੂੰ ਕੰਪਿਊਟੇਸ਼ਨ ਦਾ ਫੈਸਲਾ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਕਰ ਦਿੱਤਾ ਹੈ, ਜਦੋਂ ਕਿ ਗੁਜਰਾਤ ਸਰਕਾਰ ਨੇ ਵੀ ਕੰਪਿਊਟੇਸ਼ਨ ਦੀ ਰਿਕਵਰੀ ਨੂੰ 15 ਸਾਲ ਦੀ ਥਾਂ ਤੇ 13 ਸਾਲ ਦੇ ਵਿੱਚ ਕਰਨ ਦਾ ਫੈਸਲਾ ਲਿਆ ਹੈ। ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਦਾਇਰ SLP 17 17 ਜਿਹੜੀ ਹੈ 17176 2024 ਪੰਜਾਬ ਨੈਸ਼ਨਲ ਬੈਂਕ ਦੇ ਵੱਲੋਂ ਰਿਕਵਰੀ 15 ਸਾਲ ਰੱਖਣ ਦੀ ਸੰਬੰਧੀ ਪਾਈ ਗਈ ਅਪੀਲ ਡਿਸਮਿਸ ਹੋ ਚੁੱਕੀ ਹੈ। ਮੁਲਾਜ਼ਮਾਂ ਦੇ ਹੱਕ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਨੇ ਫੈਸਲਾ ਕਰ ਦਿੱਤਾ ਹੈ। ਸੁਪਰੀਮ ਕੋਰਟ ਦੇ ਇਸ ਦੇ ਵਿੱਚ ਕੰਪਿਊਟੇਸ਼ਨ ਦੀ ਜਿਹੜੀ ਸਟੇ ਕਰਵਾਉਣ ਦੇ ਲਈ 15 ਸਾਲ ਦੀ ਥਾਂ ਤੇ ਜਿਹੜਾ ਹੈ 8 ਮਹੀਨੇ ਕਰਵਾਉਣ ਸੰਬੰਧੀ SLP ਪਾਈ ਜਾ ਰਹੀ ਹੈ। ਇਹ ਸੀ ਅੱਜ ਦੀ ਬਹੁਤ ਹੀ ਖਾਸ ਅਪਡੇਟ ਮੁਲਾਜ਼ਮਾਂ ਤੇ ਪੈਨਸ਼ਨਰ ਦੇ ਲਈ। ਬਣੇ ਰਹਿਣਾ ਚੈਨਲ ਦੇ ਨਾਲ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।